ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ, ਸਾਰੇ ਠੀਕ ਠਾਕ ਹੋ? ਤੇ ਅੱਜ ਤੋਂ ਆਪਾਂ ਸਟਾਰਟਿੰਗ ਕਰਨ ਜਾ ਰਹੇ ਹਾਂ ਆਪਣੇ ਵਲੋਗਸ ਦੀ। ਤੇ ਅੱਜ ਦਾ ਦਿਨ ਸਟਾਰਟ ਕਰਨ ਲੱਗੇ ਹਾਂ ਤੇ ਪਹਿਲਾਂ ਆਏ ਹਾਂ ਗੁਰੂ ਘਰ, ਗੁਰੂ ਘਰ ਸਿੰਘ ਸਭਾ ਕੋਰਤੇ ਨੋਵਾ ਬੈਰਗਾਮੋ, ਤੇ ਟੇਕਾਂਗੇ ਮੱਥਾ। ਲਓ ਜੀ, ਮੱਥਾ ਟੇਕ ਕੇ ਹੁਣ ਲੱਗੇ ਹਾਂ ਆਪਾਂ ਚੱਲਣ। ਅੰਦਰ ਮੈਂ ਵੀਡੀਓ ਬਣਾਈ ਨਹੀਂ ਹੈਗੀ, ਇਕੱਲਾ ਹੀ ਸੀਗਾ। ਤੇ ਇੱਕ ਦੋ ਕੰਮ ਸੀਗੇ ਇੱਥੇ ਗੁਰੂ ਘਰ ਆਪਾਂ ਨੇ, ਇਹਨਾਂ ਦਾ ਮਤਲਬ ਆਪਣਾ ਕਾਰ ਵਾਸ਼ ਆ, ਉੱਥੇ ਸਮਾਨ ਵਗੈਰਾ ਧੋਣਾ ਸੀਗਾ, ਉਹ ਪਤਾ ਕਰਨਾ ਸੀਗਾ। ਇੱਕ ਵੈਨ ਧੋਣੀ ਸੀਗੀ, ਨਗਰ ਕੀਰਤਨ ਤੇ ਲੈ ਕੇ ਗਏ ਸੀਗੇ ਲੰਗਰਾਂ ਵਾਸਤੇ, ਉਹ ਆਪਾਂ ਕਰਕੇ ਹੁਣ ਜਾ ਰਹੇ ਹਾਂ ਆਪਾਂ ਆਪਣੇ ਕਾਰ ਵਾਸ਼ ਤੇ। ਲਓ ਜੀ, ਆਪਾਂ ਪਹੁੰਚਣ ਲੱਗੇ ਹਾਂ ਆਪਣੇ ਕਾਰ ਵਾਸ਼ ਤੇ। ਤੇ ਆ ਗਿਆ ਆਪਣਾ ਜੀ ਪੰਪ ਕਾਰ ਵਾਸ਼। ਤੇ ਅੱਜ ਮੌਸਮ ਹੈਗਾ ਖਰਾਬ, ਕੰਮ ਠੰਡਾ ਜਮਾ। ਪਹਿਲਾਂ ਆਪਾਂ ਆਪਾਂ ਨੇ ਆਪਣੀ ਗੱਡੀ ਦੀ ਕਰ ਲਈਏ ਟੈਂਕੀ ਫੁੱਲ, ਉਸ ਤੋਂ ਬਾਅਦ ਖੋਲਦੇ ਹਾਂ।
ਲਓ ਜੀ।
ਆਹ ਹੈਗਾ ਤੇਲ ਜਿਹੜਾ ਆਪਾਂ ਨੇ ਪਾਉਣਾ italy 'ਚ। ਲੱਗੇ ਹਾਂ ਆਪਾਂ ਤੇਲ ਪਾਉਣ ਗੱਡੀ 'ਚ ਆਪਣੀ 'ਚ। ਇਹ ਕਈ ਤਰ੍ਹਾਂ ਦੀਆਂ ਮਸ਼ੀਨਾਂ ਨੇ, ਇੱਕ 'ਚ ਇੱਦਾਂ ਹੁੰਦਾ ਵੀ ਤੁਸੀਂ ਪੈਸੇ ਪਾ ਦਿਓ, ਪੰਪ ਚੱਕ ਲਓ, ਚਾਹੇ ਤੁਸੀਂ ਜੇ ਪੈਟਰੋਲ ਪਾਉਣਾ ਪੈਟਰੋਲ, ਡੀਜ਼ਲ ਪਾਉਣਾ ਡੀਜ਼ਲ, ਪਰ ਇਹਦੇ ਵਿੱਚ ਤੁਹਾਨੂੰ ਸਿਲੈਕਟ ਕਰਨਾ ਪੈਂਦਾ। ਜੇ ਤੁਸੀਂ ਮੰਨ ਲਓ, ਹੁਣ ਮੈਂ ਤੁਹਾਨੂੰ ਦਿਖਾਉਣਾ ਵੀ ਕਿੱਦਾਂ ਕਰਨਾ। ਇਹਦੇ 'ਚ ਆਪਣੇ ਹੁਣ ਸੱਠ ਐਰੋ ਆ ਗਿਆ, ਆ ਗਿਆ ਹੁਣ ਪੰਜ ਨੰਬਰ। ਪੰਜ ਨੰਬਰ ਹੈਗਾ ਡੀਜ਼ਲ, ਛੇ ਪੈਟਰੋਲ, ਤੁਸੀਂ ਉਹੀ ਚੈੱਕ ਕਰਨਾ। ਪੰਜ ਤੇ ਛੇ ਨੰਬਰ ਮਸ਼ੀਨ ਆਪਣੀ ਉਧਰ ਹੋ ਗਈ ਹੈ ਤਿੰਨ ਤੇ ਚਾਰ, ਉਧਰ ਇੱਕ ਤੇ ਦੋ ਟਰੱਕਾਂ ਵਾਸਤੇ। ਤੇ ਆਹ ਆਪਣੀ ਹੈਗੀ ਆ ਕਾਰ, ਪੰਜ ਨੰਬਰ ਆਪਾਂ ਚੁਆਇਸ ਕਰ ਲਿਆ। ਤੇ ਸੌਰੀ, ਥੋੜ੍ਹੀ ਡਿਸਟਰਬੈਂਸ ਜ਼ਿਆਦਾ, ਅੱਜ ਹਵਾ ਬਹੁਤ ਚੱਲ ਰਹੀ ਹੈ। ਕੋਸ਼ਿਸ਼ ਕਰਦਾ ਮੈਂ ਹੈੱਡਫੋਨ ਲਾ ਕੇ ਵੀਡੀਓ ਬਣਾਉਣ ਦੀ। ਲਓ ਜੀ, ਲੱਗੇ ਹੋਏ ਆ। ਆਪਣੇ ਰੇਟ ਹੈਗਾ ਜਿਹੜਾ italy 'ਚ ਸਭ ਨਾਲੋਂ ਘੱਟ ਹੈਗਾ ਆਪਣੇ ਵਾਲੇ ਪੰਪ ਤੇ, ਹੈਗਾ ਆਪਣਾ ਪਾਰਟਨਰਸ਼ਿਪ ਤੇ ਸਭ ਨਾਲੋਂ ਘੱਟ ਇੱਕ ਰੁਪਈਆ ਇੱਕ ਐਰੋ ਚੁਰੰਜਾ ਪੈਸੇ ਰੇਟ ਆ ਅੱਜ ਦਾ, ਪਚਵੰਜਾ। ਤੇ ਬਾਕੀ ਜਗ੍ਹਾ ਤੁਹਾਨੂੰ ਮਿਲੂਗਾ ਇੱਕ ਬਾਹਠ, ਇੱਕ ਸੱਤਰ, ਇੱਦਾਂ ਮਿਲੂਗਾ ਰੇਟ। ਇਹ ਮੁੰਡਾ ਆ ਗਿਆ ਜੋਵਾ, ਇਹ ਆਪਣਾ ਭਰਾ ਹੈ, ਇੱਥੇ ਆਪਣੀ ਹੈਲਪ ਕਰਦਾ ਕੰਮ 'ਚ, ਆਪਣੇ ਨਾਲ ਸਾਰਾ ਸਿਸਟਮ ਦੇਖਦਾ। ਆਪਾਂ ਰਹਿੰਦੇ ਆ ਪਿੰਡ ਮਾਰਤੀਨੇਂਗੋ। ਮਾਰਤੀਨੇਂਗੋ ਦੇ ਪਿੰਡ ਹੈਗਾ ਅਗਲਾ ਪਿੰਡ ਕੋਰਤੇਨੋਵਾ, ਜਿੱਥੇ ਆਪਣਾ ਕਾਰ ਵਾਸ਼। ਇਹ ਤਾਂ ਇੱਕ ਮੈਂ ਕੈਪਸੂਲ ਲੈ ਕੇ ਆਏ ਆ, ਇਹ ਕਫੇ ਕਫੇ ਵਾਲੇ ਕੈਪਸੂਲ ਨੇ।
ਆਹ ਵਾਲਾ ਕੀ ਆ?
ਕੁਰਸੀ ਇੱਕ ਸਾਡੇ ਕੋਲ ਘੱਟ ਸੀਗੀ, ਉੱਦਾਂ ਪੰਜ ਛੇ ਹੈਗੀਆਂ ਬੈਠਣ ਨੂੰ, ਬਸ ਇਹ ਨਹੀਂ ਆ ਰੈਂਚ ਤਾਂ ਵਿੱਚੇ ਰਹਿਣ ਦੇ।
ਪਿਛਲੀ ਸੀਟ ਤੇ ਸਮਾਨ ਪਿਆ, ਉਹ ਵੀ ਚੱਕ ਲੈਣਾ। ਦੇਖੀ ਸਰ, ਇੱਧਰ ਸਾਰੇ ਡਾਕੂਮੈਂਟ ਆਪਣੇ, ਫਾਈਲਾਂ ਫੂਲਾਂ ਸਾਰਾ ਕੁਝ, ਝੋਲਾ ਤੇ ਨਾਲ ਮੈਗੀ ਚੱਕ ਲਿਆਂਦੀ। ਮੈਂ ਕਈ ਵਾਰ ਕੰਮ ਅੜ ਜਾਂਦਾ, ਫਿਰ ਇੱਥੇ ਅਸੀਂ ਸਮਾਨ ਰੱਖਿਆ ਵਾ, ਬਣਾ ਕੇ ਖਾ ਲੈਂਦੇ ਹੁੰਦੇ ਆ ਚਾਹ ਚੂਹ ਦੇ ਨਾਲ। ਉਹ ਦੂਜੇ ਪੇਪਰ ਵਿੱਚੇ ਰਹਿਣ ਦੀ ਸਾਰੇ, ਉਹ ਪਏ ਰਹਿਣ ਦੇ।
ਆਹ ਵਾਲੇ
ਹਾਂ, ਵਿੱਚ। ਗੱਡੀ ਸਾਡੀ ਗੰਦੀ ਹੋਈ ਵੀ ਹੈ ਜ਼ਿਆਦਾ, ਬਹੁਤ ਜ਼ਿਆਦਾ। ਨਿਆਣੇ ਵੀ ਗੰਦੀ ਕਰ ਦਿੰਦੇ ਆ ਗੱਡੀ, ਬਾਹਲਾ ਜ਼ਿਆਦਾ ਮਾੜਾ ਹਾਲ ਹੋਇਆ ਵਾ। ਲੋਕਾਂ ਦੀਆਂ ਅਸੀਂ ਗੱਡੀਆਂ ਧੋਈ ਜਾਂਦੇ ਹਾਂ, ਆਪਣੀਆਂ ਦਾ ਅਸੀਂ ਜ਼ਿਆਦਾ ਕੰਮ ਖਰਾਬ ਕਰਕੇ ਮੁੰਡਾ ਲੈਣ ਚੱਲਿਆ ਚਾਬੀ, ਅੰਦਰ ਦਫ਼ਤਰ ਖੋਲਾਂਗੇ ਲੈ ਕੇ ਵਾਹਿਗੁਰੂ ਦਾ ਨਾਮ।
ਕਰਕੇ ਰੱਖ।
ਆਹ ਸਾਡਾ ਹੈਗਾ ਸਿਸਟਮ ਕਾਰ ਵਾਸ਼ ਵਾਲਾ, ਇਹ ਹੈਗਾ ਸੈਲਫ, ਚੌਵੀ ਘੰਟੇ ਖੁੱਲ੍ਹਾ ਰਹਿੰਦਾ ਇਹ, ਚੌਵੀ ਘੰਟੇ ਖੁੱਲ੍ਹਾ ਰਹਿੰਦਾ ਇਹ। ਕੁਆਇਨ ਪਾਓ ਇੱਥੇ, ਚਾਹੇ ਕੁਆਇਨ ਨਿਕਲਦੇ ਨੇ, ਸੌਰੀ, ਇੱਥੇ ਤੁਸੀਂ ਪਾਓ, ਚਾਹੇ ਇੱਕ ਐਰੋ ਪਾ ਦਿਓ, ਦੋ ਪਾ ਦਿਓ। ਇੱਧਰ ਮਤਲਬ ਬਿੱਲ ਨਿਕਲਦਾ ਤੁਹਾਡਾ। ਇੱਧਰ ਆ ਕਾਰਡ ਨਾਲ ਜਿੰਨੇ ਤੁਸੀਂ ਕੱਢਣੇ ਕੁਆਇਨ, ਇੱਥੇ ਕੈਸ਼ ਪੈਂਦਾ। ਇਹ ਆਪਣੇ ਤਿੰਨ ਨੇ, ਚੌਵੀ ਘੰਟੇ ਖੁੱਲ੍ਹੇ ਰਹਿੰਦੇ ਨੇ। ਅਤੇ ਉੱਧਰ ਵੈਕੂਮ ਕਲੀਨਰ ਆ ਉਹ ਪਿੱਛੇ, ਉਹ ਚਾਰ ਉਹ ਹੈਗੇ ਆ ਅਤੇ ਇੱਕ ਆਪਣੇ ਕੋਲ ਹੈਗੀ ਆ ਹਵਾ ਵਾਲੀ ਮਸ਼ੀਨ। ਜੇ ਹਵਾ ਭਰਨੀ ਹੈ ਕਿਸੇ ਨੇ ਆਪਣੀ ਗੱਡੀ 'ਚ ਤਾਂ ਉਹ ਇੱਕ ਇੱਕ ਐਰੋ ਪਾਓ ਅਤੇ ਚਾਰ ਮਿੰਟ ਚੱਲਦੀ ਆ ਹਵਾ, ਆਪਣੇ ਟਾਇਰਾਂ 'ਚ ਭਰ ਲਓ, ਨਾਲ ਮੀਟਰ ਲੱਗਿਆ ਵਾ। ਅਤੇ ਆਹ ਹੈਗਾ ਇੱਧਰ ਕਾਰ ਵਾਸ਼ ਆਟੋਮੈਟਿਕ ਹੈ ਜਿਹੜਾ ਆਪਣਾ। ਆ ਪਹਿਲਾਂ ਅਸੀਂ ਗੱਡੀ ਧੋ ਕੇ ਫਿਰ ਐਂਟਰ ਕਰਦੇ ਹਾਂ। ਇੱਥੇ ਟਾਇਰ ਖੜ੍ਹਾ ਦੇਣਾ ਆਪਾਂ ਨੇ, ਇਹਨੇ ਗੱਡੀ ਆਪਣੇ ਆਪ ਅੰਦਰ ਲੈ ਜਾਣੀ। ਅਤੇ ਸਾਰੇ ਆਹ ਚੱਕਿਆਂ 'ਤੇ ਵੱਜਦਾ ਪਾਣੀ, ਆਹ ਪਾਣੀ ਚੱਲਦਾ ਇੱਥੇ, ਆਹ ਫੋਮ ਨਿਕਲਦੀ ਹੈ ਇਹਦੇ 'ਚੋਂ, ਆਹ ਪਾਣੀ ਵੱਜਦਾ, ਪ੍ਰੈਸ਼ਰ, ਹਾਈ ਪ੍ਰੈਸ਼ਰ। ਆਹ ਥੱਲੇ ਸਾਈਡਾਂ 'ਤੇ ਗੱਡੀ ਦੇ ਤੇ ਚੱਕਿਆਂ 'ਤੇ ਘੁੰਮਦੇ ਆ ਦੋਨੇ ਸਾਈਡ, ਆਹ ਸਾਈਡਾਂ ਪਰ ਘੁੰਮਦੇ ਨੇ ਰੋਲ। ਇਹ ਸਾਰੀ ਹੈਗੀ ਆਪਣੀ ਬ੍ਰੈਂਡ ਨਿਊ ਆ, ਇਹ ਜਮਾਂ ਬ੍ਰੈਂਡ ਨਿਊ। ਇਹਨੂੰ ਲੱਗੀ ਨੂੰ ਹਜੇ ਦੋ ਤਿੰਨ ਮਹੀਨੇ ਹੋਏ ਆ। ਅਤੇ ਸਿਆਲਾਂ 'ਚ ਵੀ ਇੱਥੇ ਕੁਛ ਨਹੀਂ ਜੰਮਦਾ ਹੈਗਾ, ਹੀਟ ਲੱਗੀ ਵੀ ਆ ਸਾਰੀ। ਇਹਦੇ ਰੋਲ ਜਿਹੜੇ ਹੈਗੇ ਆ, ਆਹ ਹੈਗੇ ਆ ਰੋਲ, ਇਹ ਵੀ ਅੱਠ ਰੋਲ ਲੱਗੇ ਹੋਏ ਨੇ, ਚਾਰ ਸਾਈਡਾਂ ਵਾਲੇ, ਦੋ ਉੱਪਰ ਵਾਲੇ, ਛੇ ਅਤੇ ਦੋ ਮੂਹਰੇ ਲੱਗੇ ਹੋਏ ਆ। ਆਹ ਅਤੇ ਆਹ ਪੋਲਿਸ਼ ਆ ਅਤੇ ਆਹ ਵੈਕਸ ਆ। ਅੱਗੇ ਫਿਰ ਆਹ ਚਾਰ ਮੋਟਰਾਂ ਸੁਕਾਉਣ ਨੂੰ ਲੱਗੀਆਂ ਵੀਆਂ। ਆਹ ਉੱਪਰ ਵਾਲੀਆਂ ਚਾਰ, ਆਹ ਸਾਈਡਾਂ ਵਾਲੀਆਂ, ਇਹ 'ਚ ਨੂੰ ਵੀ ਹਵਾ ਆਉਂਦੀ ਆ। ਕੋਈ ਬੰਦਾ ਐਂਟਰ ਨਹੀਂ ਕਰ ਸਕਦਾ ਜਦੋਂ ਇਹ ਚੱਲਦੀ ਆ। ਆਹ ਸੈਂਸਰ ਲੱਗੇ ਵੇ ਨੇ ਇੱਧਰ, ਇਹਦੇ ਘੱਟੋ ਘੱਟ ਤੀਹ ਬੱਤੀ ਸੈਂਸਰ ਲੱਗੇ ਵੇ। ਆਹ ਵੀ ਸੈਂਸਰ ਲੱਗੇ ਵੇ, ਆਹ ਵੀ ਸੈਂਸਰ ਆ ਜਿਹੜੇ ਪੈਪ ਜਿਹੇ ਸਿਸਟਮ ਵਾਲਾ ਬੰਦਾ ਆਹ ਸਾਰਾ ਇੱਧਰ। ਇੱਥੇ ਅਸੀਂ ਗੱਡੀਆਂ ਲਾ ਕੇ ਅੰਦਰ ਇੱਥੇ ਕਰਦੇ ਹਾਂ। ਆਹ ਮੈਂ ਗਰਮੀ ਤੇ ਆਹ ਪਾਤੇ ਸੀਗੀ, ਜੇ ਤਰਪਾਲ ਤਰਪੂਲ ਜਾਂ ਹੋਰ ਸ਼ੈੱਡ ਪਾਉਂਦੇ ਫਿਰ ਹਵਾ ਨਹੀਂ ਤੀ ਲੱਗਣੀ। ਇਹ 'ਚ ਨੂੰ ਹਵਾ ਕ੍ਰੋਸ ਹੋਈ ਜਾਂਦੀ ਆ, ਧੁੱਪ ਨਹੀਂ ਪੈਂਦੀ ਹੈਗੀ। ਆਹ ਉੱਪਰ ਪ੍ਰੋਫੈਸ਼ਨਲ ਲੱਗੇ ਵੇ ਆ ਸਾਡੇ ਆਹ ਸਾਰੇ, ਇਹਦੇ 'ਚ ਵੀ ਹਵਾ ਹੈਗੀ ਆ ਜੇ ਗੱਡੀ 'ਚ ਹਵਾ ਮਾਰਨੀ ਆ ਤੁਸੀਂ। ਅਤੇ ਦੋ ਸਾਈਡ ਇਹ ਹੈਗਾ, ਉਹ ਲੱਗਿਆ ਵਾ ਅੱਗੇ, ਅਤੇ ਉਹ ਆਪਣੇ ਪੋਸਟ ਵਾਲਾ ਵੀ ਲੱਗਿਆ ਵਾ ਲੋਕਰ।
ਬਾਕੀ ਆਪਾਂ ਸਿਲੰਡਰ ਰੱਖੇ ਵੇ ਆ ਇਹਦੇ 'ਚ, ਸੱਠ ਸਿਲੰਡਰ ਹੈ ਹੁੰਦੇ ਆ ਆਪਣੇ ਕੋਲ ਐਟ ਏ ਟਾਈਮ, ਜੇ ਕਿਸੇ ਨੂੰ ਲੋੜ ਹੋਵੇ ਪੰਜ ਕਿੱਲੋ, ਦਸ ਕਿੱਲੋ, ਪੱਚੀ ਕਿੱਲੋ। ਅਤੇ ਪ੍ਰੋਫੈਸ਼ਨਲ ਵੀ ਹੈਗੇ ਆ ਆਪਣੇ ਕੋਲ ਸਿਲੰਡਰ, ਜੇ ਕਿਸੇ ਨੂੰ ਪ੍ਰੋਫੈਸ਼ਨਲ ਸਿੱਧੇ ਅਸੀਂ ਉੱਥੇ ਭੇਜ ਦਿੰਦੇ ਜਿੱਥੇ ਕੰਪਨੀ ਹੁੰਦੀ ਹੈ। ਅੱਗ ਬੁਝਾਉਣ ਵਾਲਾ ਸਿਸਟਮ ਰੱਖਿਆ ਵਾ। ਆਹ ਹੈਗੀਆਂ ਸੀਟਾਂ ਧੋਣ ਵਾਲੀਆਂ ਮਸ਼ੀਨਾਂ ਦੋ ਆਪਣੇ ਕੋਲ, ਇੱਕ ਸਟੀਮ ਵਾਲੀ ਆ ਅਤੇ ਇੱਕ ਆਹ ਸ਼ੈਂਪੂ ਵਾਲੀ ਆ। ਆਹ ਹੈਗੀ ਆ ਸਾਰੀ ਲੋਕੇਸ਼ਨ। ਅੱਗੇ ਅੱਗੇ ਹੁਣ ਡੇਲੀ ਤੁਹਾਡੇ ਨਾਲ ਅਸੀਂ ਜੁੜੇ ਰਹਾਂਗੇ, ਡੇਲੀ ਨਵਾਂ ਬਲੌਗ ਪਾਇਆ ਕਰਾਂਗੇ, ਜਿਹੜਾ ਅਸੀਂ ਆਲੇ ਦੁਆਲੇ ਘੁੰਮਦੇ ਹਾਂ, ਤੁਹਾਨੂੰ italy ਦੇ ਸਾਰੇ ਸ਼ਹਿਰ, ਸਾਰੀਆਂ ਚੀਜ਼ਾਂ, ਮਾਰਕੀਟਾਂ, ਸਾਰਾ ਕੁਛ ਡੇਲੀ ਤੁਹਾਨੂੰ ਅਪਡੇਟ ਕਰਿਆ ਕਰਾਂਗੇ। ਆਹ ਸਾਡਾ ਅੰਦਰ ਸਮਾਨ ਸਾਰਾ ਮਟੀਰੀਅਲ, ਪੇਪੀਆਂ ਸਾਰੀਆਂ, ਅਸੀਂ ਇਹ ਬ੍ਰੈਂਡਡ ਮਟੀਰੀਅਲ ਵਰਤਦੇ ਹਾਂ ਸਾਰਾ, ਦੇਸੀ ਨਹੀਂ ਵਰਤਦੇ ਹੈਗੇ। ਬਾਕੀ ਸਾਡੀ Billing ਵਾਲੀ ਮਸ਼ੀਨ ਆ, ਗੁਰਬਾਣੀ ਸਾਡੇ ਚੌਵੀ ਘੰਟੇ ਚੱਲਦੀ ਹੈ ਇੱਥੇ ਹਰ ਟਾਈਮ। ਆ ਬਾਕੀ ਅਸੀਂ ਹੋਰ ਸਮਾਨ ਵੇਚਣ ਵੂਚਣ ਨੂੰ ਰੱਖਿਆ ਵਾ, ਫਰਿੱਜ ਰੱਖਿਆ ਵਾ, ਚਾਹ ਪਾਣੀ ਦਾ ਸਿਸਟਮ, ਕੌਫੀ ਵਾਲੀ ਮਸ਼ੀਨ ਰੱਖੀ ਵੀ ਆ। ਬਾਕੀ ਇੱਧਰ ਵੀ ਮਟੀਰੀਅਲ ਪਿਆ ਸਾਡੇ ਕੋਲ ਵੇਚਣ ਨੂੰ। ਲੋਕਰ 'ਚ ਪਾਉਣ ਨੂੰ ਆ ਗਿਆ ਸਮਾਨ, ਲੋਕਰ 'ਚ ਸਮਾਨ ਪਾ ਜਾਂਦੇ ਨੇ ਡੇਲੀ ਆ ਕੇ, ਆਪਣਾ ਕੋਡ ਭਰੋ ਅਤੇ ਕੱਢ ਲੈ ਜਾਓ ਵਿੱਚ। ਇਹ 'ਚ ਛੇਤੀ ਆ ਜਾਂਦਾ ਸਮਾਨ ਥੋੜ੍ਹਾ ਜਿਹਾ ਲੋਕਰ 'ਚ ਬਾਕੀਆਂ ਨਾਲੋਂ। ਇਹ ਸਾਰੀਆਂ ਕੰਪਨੀਆਂ ਲਾਉਂਦੀਆਂ ਨੇ, ਐਮਾਜ਼ੋਨ ਵੀ ਲਾਉਂਦੀ ਹੈ, ਇਨਪੋਸਟ ਦਾ। ਆਹ ਆਪਣੀ ਗੱਡੀ ਖੜ੍ਹੀ ਆ। ਆਪਣਾ ਥੋੜ੍ਹਾ ਜਿਹਾ ਬੈ ਬੈਕ ਸਾਈਡ 'ਤੇ ਆ, ਇਹਦੇ ਕਰਕੇ ਆਪਣੇ ਕੋਲ ਰੇਟ ਘੱਟ ਆ। ਟਰੱਕ ਟਰੁੱਕ, ਗੱਡੀਆਂ ਗੁੱਡੀਆਂ, ਇੱਥੇ ਮੇਲਾ ਲੱਗਿਆ ਰਹਿੰਦਾ ਹਰ ਟਾਈਮ। ਜੰਗਲ 'ਚ ਆਪਾਂ ਮੰਗਲ ਲਾਇਆ। ਆਪਾਂ ਹੁਣ ਕੌਫੀ ਪੀਣ ਲੱਗੇ ਹਾਂ, ਲਵਾਸ ਵਾਲੀ ਮਸ਼ੀਨ ਆ ਆਪਣੇ ਕੋਲ, ਕੌਫੀ ਪੀਂਦੇ ਆ ਉਰੇ। ਐਸਪ੍ਰੈਸੋ ਨੂੰ ਇਹ ਕਈ ਨਾਂ ਦੇ ਦਿੰਦੇ ਨੇ, ਕਈ ਐਸਪ੍ਰੈਸੋ ਵੀ ਕਹਿੰਦੇ ਆ, ਅਤੇ ਇਹ ਕਹਿ ਦਿੰਦੇ ਨੇ ਕੋਰਤੋ ਛੋਟੀ ਨੂੰ ਕਹਿ ਦਿੰਦੇ ਇਟਾਲੀਅਨ, ਲੂੰਗੋ ਜਿਹੜੀ ਲੰਬੀ ਆ ਥੋੜ੍ਹੀ ਜਿਹੀ ਬੜੀ ਹੁੰਦੀ ਆ ਉਹਨੂੰ ਲੂੰਗੋ ਕਹਿ ਦਿੰਦੇ ਆ। ਮਿੱਠਾ ਪਾ ਤਾ ਆਪਾਂ ਨੇ, ਇਹਦੀ ਕੌੜੀ ਉਹ ਚੱਲਣੀ ਆ ਪੂਰੀ ਐਨ ਕੁਆਲਿਟੀ ਵਾਲੀ। ਚੌਵੀ ਘੰਟੇ ਸਾਡੇ ਕੋਲ ਔਨ ਰਹਿੰਦੇ ਨੇ ਕੈਮਰੇ, ਅਸੀਂ ਦੇਖੀ ਜਾਂਦੇ ਹੁੰਦੇ ਹਾਂ, ਅਲਾਰਮ ਅਲੂਰਮ ਲੱਗੇ ਵੇ ਆ ਵੀ ਕੀ ਸਿਸਟਮ ਚੱਲਦਾ, ਧਿਆਨ ਰੱਖਦੇ ਹੁੰਦੇ। ਤਾਂ ਮੌਸਮ ਮੂਸਮ ਖਰਾਬ ਆ, ਫਿਰ ਅੰਦਰ ਬਹਿ ਜਾਂਦੇ ਹੁੰਦੇ ਹਾਂ, ਅੰਦਰ ਬਹਿ ਕੇ ਦੇਖੀ ਜਾਈਦਾ। ਸਿਕਿਉਰਿਟੀ ਪੂਰੀ ਟਾਈਟ ਆ ਕੰਮ। ਬੂਟੇ ਤੇ ਵੀ ਫੁੱਲ ਨੇ ਆ। ਸਾਨੂੰ ਬਹੁਤ ਜਣੇ ਆ ਕੇ ਪੁੱਛਦੇ, ਬਾਈ ਪਿਆਜ਼ ਲਾਏ ਵੇ, ਪਿਆਜ਼ ਲਾਏ ਵੇ? ਮੈਂ ਕਿਹਾ ਨਹੀਂ, ਪਿਆਜ਼। ਆਹ ਗੱਡੀ ਆਈ ਆ ਆਪਣੇ ਕੋਲ ਅਤੇ ਇਹਦੇ ਆਪਾਂ ਨੇ ਹੁਣ ਦਵਾਈ ਤਕਰੀਬਨ ਮਾਰਤੀ, ਅਤੇ ਬਾਕੀ ਇਹਦੀ ਕੁਆਲਿਟੀ ਸਾਰੀ ਫਿਰ ਤੁਹਾਨੂੰ। ਆਹ ਗੱਡੀ ਆਈ ਆ ਆਪਣੇ ਕੋਲ, ਹੁਣ ਇਹਦੇ ਚੱਲੂਗਾ ਸਟੀਮਰ ਚੱਲੂਗਾ ਇਹਦੇ ਅਤੇ ਬੁਰਸ਼ ਚੱਲੂਗਾ। ਵੈਸੇ ਤਾਂ ਗੱਡੀ ਨਵੀਂ ਓ ਆ। ਜਿੱਦਾਂ ਆਹ ਹੁਣ ਆਹ ਚੀਜ਼ਾਂ ਨੇ, ਆਹ ਆਹ ਸਾਰੀ ਮੈਲ ਚੱਕ ਦੇਣੀ ਆ ਆਪਾਂ ਨੇ, ਸਾਰੀ ਕੂਹਣੀ ਵਾਲਾ ਮਟੀਰੀਅਲ ਨਵੀਂ ਬਣਾ ਦੇਣੀ, ਬ੍ਰੈਂਡ ਨਿਊ। ਜਿੱਦਾਂ ਹੁਣ ਉਹ ਚੱਲ ਰਿਹਾ, ਉਹ ਦੇਖੋ, ਪੂਰਾ ਪ੍ਰੋਫੈਸ਼ਨਲ ਤਰੀਕੇ ਨਾਲ ਚੱਲਦਾ ਕੰਮ ਆਪਣੇ ਦਵਾਈ ਮਾਰ ਕੇ। ਅਤੇ ਆਹ ਦੇਖੋ ਗੱਡੀ ਇੱਧਰ ਡਨ ਕਰ ਦੇਣੀ ਆ। ਇਹ ਦੋਨੇ ਕੰਮ ਕਰਦੀ ਹੈ, ਦਵਾਈ ਵੀ ਮਾਰਦੀ ਹੈ ਇਹਦੇ। ਅਤੇ ਆਹ ਭਾਈ ਖਿੱਚਦੀ ਆ। ਇਹ ਤੇ ਟਰਬੋ ਵਾਲੀ ਮਸ਼ੀਨ ਆ, ਤਿੰਨ ਮੋਟਰਾਂ ਨੇ, ਘੜੀਸਾ ਪਾਉਂਦੀ ਆ ਪੂਰਾ ਐਨ ਅੰਦਰ ਤੱਕ ਖਿੱਚਦੀ ਆ ਮਟੀਰੀਅਲ।